ਮੈਂ ਚੇਤਾਵਨੀ ਦੇਣਾ ਚਾਹੁੰਦਾ ਨਸ਼ਾ ਵੇਚਣ ਵਾਲਿਆਂ ਨੂੰ, ਚੋਰਾਂ ਨੂੰ ਔਰ ਸੱਟੇਬਾਜ਼ਾਂ ਨੂੰ ਕਿ ਕੋਈ ਵੀ ਇਹੋ ਜਿਹਾ ਗਲਤ ਕੰਮ ਕਰੇਗਾ ਤਾਂ ਬਿਲਕੁਲ ਨਹੀਂ ਬਖਸ਼ਿਆ ਜਾਏਗਾ।
ਫਾਜ਼ਿਲਕਾ ਦੇ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਅੱਜ ਸਖਤ ਮੂਡ ਦੇ ਵਿੱਚ ਨਜ਼ਰ ਆ ਰਹੇ ਹਨ। ਉਹਨਾਂ ਵੱਲੋਂ ਜਿੱਥੇ ਅੱਜ ਅਧਿਕਾਰੀਆਂ ਅਤੇ ਕਰਮਚਾਰੀਆਂ ਦੀ ਮੀਟਿੰਗ ਲਈ ਗਈ ਅਤੇ ਸਖਤ ਨਿਰਦੇਸ਼ ਜਾਰੀ ਕੀਤੇ ਗਏ, ਉੱਥੇ ਹੀ ਨਸ਼ੇ ਦਾ ਕਾਰੋਬਾਰ ਕਰਨ ਵਾਲੇ ਸੱਟੇਬਾਜ਼ਾਂ ਅਤੇ ਚੋਰਾਂ ਨੂੰ ਵੀ ਸਖਤ ਚੇਤਾਵਨੀ ਉਹਨਾਂ ਵੱਲੋਂ ਦਿੱਤੀ ਗਈ ਹੈ। ਉਹਨਾਂ ਨੇ ਕਿਹਾ ਕਿ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਏਗਾ। ਫਾਜ਼ਿਲਕਾ ਦੇ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਨੇ ਅਧਿਕਾਰੀਆਂ ਅਤੇ ਕਰਮਚਾਰੀਆਂ ਦੀ ਮੀਟਿੰਗ ਦੇ ਦੌਰਾਨ ਦੋ ਟੁਕ ਕਿਹਾ ਕਿ ਜੇਕਰ ਕਿਸੇ ਦੀ ਸ਼ਿਕਾਇਤ ਮਿਲਦੀ ਹੈ ਤਾਂ ਤੁਰੰਤ ਐਕਸ਼ਨ ਲਿਆ ਜਾਏਗਾ ਅਤੇ ਕਾਰਵਾਈ ਵੀ ਕੀਤੀ ਜਾਏਗੀ। ਉਹਨਾਂ ਨੇ ਬੀਡੀਪੀਓ ਦਫ਼ਤਰ ਦੇ ਵਿੱਚ ਅਧਿਕਾਰੀਆਂ ਅਤੇ ਕਰਮਚਾਰੀਆਂ ਦੇ ਨਾਲ ਮੀਟਿੰਗ ਕੀਤੀ ਹੈ, ਜਿਸ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ।
ਸਰਕਾਰੀ ਕੋਈ ਅਧਿਕਾਰੀ ਕਰਦਾ ਅਣਗਹਿਲੀ, ਕਿਸੇ ਨੂੰ ਬਖਸ਼ਣਾ।
ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਦੇ ਨਾਲ ਮੁਲਾਕਾਤ ਕਰਨ ਪਹੁੰਚੇ ਪਿੰਡ ਪੱਕਾ ਚਿਸ਼ਤੀ ਦੇ ਕਿਸਾਨਾਂ ਦੀ ਸਮੱਸਿਆ ਸੁਣਦੇ ਹੋਏ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਨੇ ਨਹਿਰੀ ਵਿਭਾਗ ਦੇ ਅਧਿਕਾਰੀਆਂ ਨੂੰ ਨਿਰਦੇਸ਼ ਵੀ ਜਾਰੀ ਕੀਤੇ। ਉਹਨਾਂ ਨੇ ਕਿਹਾ ਕਿ ਪੱਕਾ ਚਿਸ਼ਤੀ ਦੇ ਕਿਸਾਨਾਂ ਦੀ ਸ਼ਿਕਾਇਤ ਤੇ ਤੁਰੰਤ ਕਾਰਵਾਈ ਕੀਤੀ ਜਾਵੇ ਅਤੇ ਜੋ ਵੀ ਨਾਮ ਇਸ ਸ਼ਿਕਾਇਤ ਦੇ ਵਿੱਚ ਲਿਖੇ ਗਏ ਹਨ, ਉਹਨਾਂ ਦੇ ਖਿਲਾਫ ਦੋ ਦਿਨਾਂ ਦੇ ਵਿੱਚ ਕਾਰਵਾਈ ਵੀ ਕੀਤੀ ਜਾਵੇ। ਇਸ ਨੂੰ ਲੈ ਕੇ ਉਹਨਾਂ ਵੱਲੋਂ ਅਧਿਕਾਰੀਆਂ ਨੂੰ ਫੋਨ ਤੇ ਨਿਰਦੇਸ਼ ਵੀ ਜਾਰੀ ਕੀਤੇ ਗਏ ਹਨ।
ਅੱਛਾ, ਤੁਹਾਡੇ ਕੋਲ ਦਰਖਾਸਤ ਆ ਗਈ ਹੈ ਪਿੰਡਾਂ ਵਾਲਿਆਂ ਦੀ ਪੱਕਾ ਚਿਸ਼ਤੀ ਵਾਲੀ ਸਾਈਡ? ਹਾਂ, ਤੁਹਾਨੂੰ ਮੈਂ WhatsApp ਦਰਖਾਸਤ WhatsApp ਕਰ ਰਿਹਾ। ਇਹ ਬੰਦਿਆਂ ਦੇ ਪਰਚੇ ਦੀ ਹੁਣੇ ਬਣਾਓ ਰਿਪੋਰਟ ਤੇ ਦੋ ਦਿਨਾਂ ਦੇ ਵਿੱਚ ਇਹ ਪਰਚਾ ਕਰਾ ਕੇ ਤੇ ਜਿਹੜੇ ਤੁਹਾਡੇ ਆ ਬੇਲਦਾਰ ਇੱਕ ਦੋ ਇਹਨਾਂ ਦੇ ਕਾਰਵਾਈ ਵੀ ਇਹਨਾਂ ਨਾਲ ਕਰੋ। ਅੱਜ ਆਪਾਂ ਇਕੱਠੇ ਹੋਏ ਹਾਂ ਸਾਰੇ। ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਮੈਂ ਸਵਾਗਤ ਕਰਦਾ ਔਰ ਧੰਨਵਾਦ ਕਰਦਾ ਜੋ ਤੁਸੀਂ ਛੋਟੇ ਜਿਹੇ ਸੁਨੇਹੇ ਤੇ ਆਪਾਂ ਸਾਰੇ ਅੱਜ ਇੱਥੇ ਇਕੱਤਰ ਹੋਏ ਹਾਂ। ਔਰ ਮੈਂ ਫਾਜ਼ਿਲਕਾ ਪੁਲਿਸ ਨੂੰ ਵਧਾਈ ਦੇਣਾ ਚਾਹਣਾ, ਜਿਨ੍ਹਾਂ ਨੇ ਪਿਛਲੇ ਤਿੰਨ ਮਹੀਨਿਆਂ ਦੇ ਵਿੱਚ ਨਸ਼ੇ ਦੇ ਖਿਲਾਫ, ਚੋਰਾਂ ਦੇ ਖਿਲਾਫ, ਸੱਟੇਬਾਜ਼ਾਂ ਦੇ ਖਿਲਾਫ ਜਾਂ ਕੋਈ ਵੀ ਕ੍ਰਾਈਮ ਕਰਦਾ ਹੈ, ਕਿਸੇ ਤਰ੍ਹਾਂ ਦਾ ਵੀ ਕ੍ਰਾਈਮ ਹੈ, ਉਹਨਾਂ ਕ੍ਰਾਈਮ ਕਰਨ ਵਾਲਿਆਂ ਦੇ ਖਿਲਾਫ ਜੋ ਬਹੁਤ ਵੱਡੀਆਂ ਕਾਰਵਾਈਆਂ ਕੀਤੀਆਂ ਨੇ। ਅੱਜ ਤੁਹਾਨੂੰ ਦੱਸਣਾ ਚਾਹੁੰਦੇ ਆ ਕਿ ਪਿਛਲੇ ਤਿੰਨ ਮਹੀਨਿਆਂ ਦੇ ਵਿੱਚ ਫਾਜ਼ਿਲਕਾ ਪੁਲਿਸ ਨੇ ਸੰਤਾਲੀ ਚੋਰੀ ਕੀਤੇ ਮੋਟਰਸਾਈਕਲ ਬਰਾਮਦ ਕੀਤੇ ਨੇ ਔਰ ਚੋਰਾਂ ਨੂੰ ਫੜਿਆ ਔਰ ਉਹਨਾਂ ਚੋਰਾਂ ਤੇ ਫੜ ਕੇ ਕਾਰਵਾਈ ਕਰਕੇ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਹੈ। ਇਸ ਤੋਂ ਇਲਾਵਾ ਜੋ ਸਾਨੂੰ ਕਈ ਵਾਰ ਪਿੱਛੇ ਸ਼ਿਕਾਇਤਾਂ ਆਉਂਦੀਆਂ ਰਹੀਆਂ ਕਿ ਕਈ ਲੋਕ ਸੱਟੇ ਦਾ ਕੰਮ ਕਰਦੇ ਨੇ, ਤਾਂ ਪਿਛਲੇ ਤਿੰਨ ਮਹੀਨਿਆਂ ਦੇ ਵਿੱਚ ਉਣੰਜਾ ਜੋ ਸੱਟੇ ਦਾ ਕੰਮ ਕਰਨ ਵਾਲੇ ਲੋਕਾਂ ਨੂੰ ਫੜਿਆ ਗਿਆ ਪੁਲਿਸ ਵੱਲੋਂ ਔਰ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਗਈ ਹੈ, ਜਿਹਦੇ ਵਿੱਚ ਤੀਹ ਮੁਕੱਦਮੇ ਦਰਜ ਕੀਤੇ ਗਏ ਨੇ। ਮੈਂ ਚੇਤਾਵਨੀ ਦੇਣਾ ਚਾਹਣਾ ਨਸ਼ਾ ਵੇਚਣ ਵਾਲਿਆਂ ਨੂੰ, ਚੋਰਾਂ ਨੂੰ ਔਰ ਸੱਟੇਬਾਜ਼ਾਂ ਨੂੰ ਕਿ ਕੋਈ ਵੀ ਇਹੋ ਜਿਹਾ ਗਲਤ ਕੰਮ ਕਰੇਗਾ ਤਾਂ ਬਿਲਕੁਲ ਨਹੀਂ ਬਖਸ਼ਿਆ ਜਾਏਗਾ।
ਆਪਾਂ ਪਿੰਡਾਂ ਦੇ ਕੰਮ ਕਰ ਰਹੇ ਹਾਂ ਪਿਛਲੇ ਦੋ ਸਾਲਾਂ ਤੋਂ ਔਰ ਇਲੈਕਸ਼ਨ ਦੇ ਵਿੱਚ ਸਾਨੂੰ ਕਈ ਸ਼ਿਕਾਇਤਾਂ ਆਈਆਂ ਨੇ, ਵਿੱਚੋਂ ਜੀ ਆਰ ਐਸ ਜਿਹੜੇ ਸੀਗੇ ਜਾਂ ਕਈ ਸੀਗੇ ਉਹਨਾਂ ਦੀ ਆਈਆਂ ਸੀ, ਅਸੀਂ ਚੇਂਜ ਕਰਤੇ। ਔਰ ਕਈ ਸੈਕਟਰੀ ਜਿਹੜੇ ਸੀਗੇ ਜਾਂ ਕੁਝ ਕੁ, ਸਾਰੇ ਨਹੀਂ, ਵੀ ਪਿੰਡਾਂ ਦੇ ਵਿੱਚ ਕਈ ਵਾਰੀ ਖਰਾਬ ਕਰਨਾ, ਕਿਸੇ ਨੂੰ ਪੈਸੇ ਦੀ ਡਿਮਾਂਡ ਕਰਨੀ, ਇਹ ਚੀਜ਼ ਮੇਰੇ ਨੋਟਿਸ ਵਿੱਚ ਆਈ ਸੀ।
ਸਰ, ਐਮਐਲਏ ਸਾਹਿਬ ਨਾਲ ਮੀਟਿੰਗ ਤੇ ਆਈ ਨੀਚੇ ਜੀ।
ਦੇਖੋ, ਕੰਮ ਕਰਨਾ ਤਾਂ ਸਾਫ਼ ਸੁਥਰੇ ਢੰਗ ਨਾਲ ਕਰਨਾ।
ਠੀਕ ਠੀਕ।
ਅੱਜ ਤੱਕ ਤੁਸੀਂ ਪਿੱਛੇ ਵੇਖ ਲਓ, ਪਿਛਲੀਆਂ ਸਰਕਾਰਾਂ 'ਚ ਕਿੰਨੀਆਂ ਵੰਗਾਰਾਂ ਪਾਉਂਦੇ ਸੀਗੇ ਪਿਛਲੀਆਂ ਸਰਕਾਰਾਂ ਦੇ ਲੀਡਰ, ਪਾਉਂਦੇ ਸੀ ਨਾ? ਅੱਜ ਸਵਾ ਦੋ ਸਾਲ ਤੋਂ ਉੱਤੇ ਹੋ ਗਿਆ, ਮੈਂ ਦੱਸੋ ਕਿਸੇ ਨੂੰ ਕੋਈ ਵੰਗਾਰ ਪਾਈ ਹੋਵੇ, ਕਿਸੇ ਕੋਲ ਇੱਕ ਪੈਸਾ ਵੀ ਕਿਸੇ ਨੇ ਸਾਡੇ ਕਿਸੇ ਬੰਦੇ ਨੇ ਕਿਹਾ ਹੋਵੇ? ਨਹੀਂ ਕਿਹਾ ਨਾ? ਕੋਈ ਸ਼ਿਕਾਇਤ ਨਹੀਂ ਹੋਣੀ ਚਾਹੀਦੀ। ਆਪਾਂ ਟੀਮ ਬਣ ਕੇ ਕੰਮ ਕਰਨਾ। ਕੋਈ ਕਿਸੇ ਨੂੰ ਅੱਜ ਤੱਕ ਵੇਖੋ ਸਵਾ ਦੋ ਸਾਲਾਂ 'ਚ ਕੋਈ ਵੰਗਾਰ ਨਹੀਂ ਕਿਸੇ ਵੱਲੋਂ ਵੀ ਆਈ, ਕਿਸੇ ਅਫਸਰ ਵੱਲੋਂ ਵੀ ਨਹੀਂ ਆਈ। ਸਾਫ਼ ਸੁਥਰੀ ਆਪਣੀ ਸਰਕਾਰ ਚੱਲ ਰਹੀ ਹੈ। ਜੇ ਫਿਰ ਵੀ ਕੋਈ ਇਹੋ ਜਿਹੀ ਸ਼ਿਕਾਇਤ ਆਵੇ ਤਾਂ ਅੱਗੇ ਤੋਂ ਵੇਖੋ ਅਸੀਂ ਕੋਈ ਇਹੋ ਜਿਹਾ ਬਰਦਾਸ਼ਤ ਨਹੀਂ ਕਰਾਂਗੇ। ਆਪਾਂ ਟੀਮ ਬਣ ਕੇ ਸਾਰਿਆਂ ਨੇ ਕੰਮ ਕਰਨਾ। ਲੋਕਾਂ ਦੇ ਸੇਵਾ ਜਿਹੜੀ ਆਪਣੀ ਡਿਊਟੀ ਹੈ, ਉਵੇਂ ਕੰਮ ਕਰਨਾ। ਠੀਕ ਹੈ ਜੀ ਸਾਰੇ? ਕੋਈ ਤੁਹਾਨੂੰ ਪ੍ਰੋਬਲਮ ਆਉਂਦੀ ਹੈ, ਮੇਰੇ ਨਾਲ ਗੱਲ ਕਰੋ। ਤੇ ਤੁਹਾਨੂੰ ਕੋਈ ਕਿਸੇ ਤਰ੍ਹਾਂ ਦੀ ਵੀ ਦਿੱਕਤ ਆਉਂਦੀ ਹੈ, ਬੀਡੀਓ ਸਾਹਿਬ ਨੂੰ ਦੱਸੋ, ਤੁਹਾਡੇ ਏਪੀਓ ਸਾਹਿਬ ਨੇ ਇਹਨਾਂ ਨੂੰ ਦੱਸੋ, ਇਹਨਾਂ ਕੋਲ ਨਹੀਂ ਮੈਨੂੰ ਦੱਸੋ, ਮੈਂ ਬੈਠਾ। ਪਰ ਆਪਾਂ ਲੋਕਾਂ ਨੂੰ ਜਿਹੜਾ ਨਾ ਜੋ ਵੀ ਉਹਨਾਂ ਦੇ ਸਮੱਸਿਆ ਨੇ, ਕੰਮ ਨੇ, ਉਹ ਪਹਿਲ ਦੇ ਆਧਾਰ ਤੇ ਹੱਲ ਕਰਕੇ ਦੇਣੇ ਨੇ।
ਠੀਕ ਹੈ ਜੀ। ਤੁਹਾਡੇ ਕੋਲ ਹੁਣ ਜਦੋਂ ਤੱਕ ਇਲੈਕਸ਼ਨ ਨਹੀਂ ਹੁੰਦਾ, ਤੁਸੀਂ ਪ੍ਰਬੰਧਕ ਜੀ, ਪ੍ਰੋਪਰ ਤਰੀਕੇ ਨਾਲ ਆਪਾਂ ਕੰਮ ਕਰਨਾ। ਕੋਈ ਆਪਾਂ ਜਿਹੜਾ ਕੰਮ ਤੁਹਾਡੇ ਕੋਲ ਆ ਗਿਆ, ਉਹਨੂੰ ਲਟਕਾਉਣਾ ਨਹੀਂ। ਜਦੋਂ ਲਟਕਦਾ ਹੈ ਨਾ, ਤੇ ਉਹ ਫਿਰ ਸਿਸਟਮ ਹੋਰ ਹੁੰਦਾ। ਠੀਕ ਹੈ ਜੀ, ਠੀਕ ਹੈ। ਤੁਹਾਨੂੰ ਕੋਈ ਕਿਸੇ ਤਰ੍ਹਾਂ ਦੀ ਪ੍ਰੋਬਲਮ ਹੈ, ਕੋਈ ਵੀ ਹੈ, ਮੇਰੇ ਨਾਲ ਤੁਸੀਂ ਡਿਸਕਸ ਕਰੋ, ਉਹਨੂੰ ਆਪਾਂ ਹੱਲ ਕੱਢਾਂਗੇ। ਤੇ ਕੋਈ ਕਿਸੇ ਨਾਲ ਭਰੱਪੀ ਨਹੀਂ ਪਾਲਣੀ। ਪਹਿਲਾਂ ਚੱਲਦਾ ਰਿਹਾ ਸਾਰਾ। ਮੈਨੂੰ ਦੱਸਿਆ, ਪਿੰਡਾਂ ਇਲੈਕਸ਼ਨ 'ਚ ਗਏ ਆ ਨਾ, ਲੋਕਾਂ ਨੇ ਬੜੀਆਂ ਗੱਲਾਂ ਦੱਸੀਆਂ ਨੇ। ਠੀਕ ਹੈ, ਆਪਾਂ ਸਾਰਿਆਂ ਨੇ ਵਧੀਆ ਕੰਮ ਕਰਨਾ। ਅੱਜ ਤੁਹਾਡੇ ਜਿਵੇਂ ਜੀਆਰ ਸਾਡੇ ਨਵੇਂ ਆਏ ਨੇ ਸਾਰੇ, ਮੈਂ ਚੇਂਜ ਇਸੇ ਕਰਕੇ ਕਰਾਏ ਨੇ, ਸਾਨੂੰ ਬਹੁਤ ਸ਼ਿਕਾਇਤਾਂ ਮਿਲੀਆਂ ਇਲੈਕਸ਼ਨ ਦੇ ਵਿੱਚ, ਤਾਂ ਤੁਹਾਨੂੰ ਲਵਾਇਆ ਤੇ ਤੁਹਾਡੇ ਤੇ ਵਿਸ਼ਵਾਸ ਕੀਤਾ। ਠੀਕ ਹੈ। ਉਹ ਮਨਰੇਗਾ ਦਾ ਕੰਮ ਹੈ, ਪਿੰਡਾਂ ਦੇ ਵਿੱਚ ਲੇਬਰ ਦਾ ਬਿਲਕੁਲ ਸਾਫ਼ ਤਰੀਕੇ ਨਾਲ ਦੇਣਾ ਹੈ। ਸਾਂਝੀ ਥਾਂ ਤੇ ਆਪਾਂ ਜਿਹੜੀ ਡਿਮਾਂਡ ਭਰਾਉਣੀ ਹੈ ਜੀ, ਸਾਂਝੀ ਥਾਂ ਤੇ ਹੋਕਾ ਮਰਾ ਕੇ ਇੱਕ ਜਾਂ ਦੋ ਦਿਨ ਪਹਿਲਾਂ ਸਾਰਿਆਂ ਨੂੰ ਪਤਾ ਹੋਵੇ ਕਿ ਪਿੰਡ ਦੇ ਵਿੱਚ ਜੀਆਰਐਸ ਆ ਰਿਹਾ ਹੈ ਔਰ ਇੰਨੇ ਵਜੇ ਇਸ ਜਗ੍ਹਾ ਤੇ ਸਾਂਝੀ ਥਾਂ ਤੇ ਡਿਮਾਂਡ ਭਰੀ ਜਾਣੀ ਹੈ। ਜਿਸ ਕਿਸੇ ਵੀ ਵਿਅਕਤੀ ਨੇ ਲੇਬਰ ਦਾ ਕੋਈ ਕੰਮ ਆਪਦਾ ਕਰਨਾ ਚਾਹੁੰਦਾ ਤਾਂ ਆਪਦਾ ਨਾਮ ਇੱਥੇ ਆ ਕੇ ਰਜਿਸਟਰ ਕਰਾ ਸਕਦਾ, ਕਿਸੇ ਨੂੰ ਨਾ ਨਹੀਂ। ਰੋਲਾ ਕਦੋਂ ਪੈਂਦਾ ਹੈ? ਉਹ ਚਾਰ ਬੰਦੇ ਉਧਰੋਂ ਜਾਂਦੇ ਨੇ, ਘਰਾਂ 'ਚ ਡਿਮਾਂਡ ਭਰ ਲਿਆਉਂਦੇ ਨੇ, ਕੋਈ ਇਧਰੋਂ ਜਾਂਦੇ ਨੇ, ਡਿਮਾਂਡ ਭਰ ਕੇ ਲੈ ਆਉਂਦੇ ਨੇ, ਉਹ ਸਾਰਾ ਸਿਸਟਮ ਹੀ ਫੇਲ ਹੋ ਜਾਂਦਾ। ਆਪਾਂ ਸਾਰਿਆਂ ਨੇ ਜਿੰਨੇ ਵੀ ਆਪਣੇ ਜੀਆਰਐਸ ਨੇ ਤੇ ਟੀਏ ਨੇ, ਕੋਈ ਕਿਸੇ ਨਾਲ, ਕਿਉਂਕਿ ਲੇਬਰ ਦਾ ਕੰਮ ਆਪਾਂ ਸਾਰਿਆਂ ਨੂੰ ਦੇਣਾ, ਰੁਜ਼ਗਾਰ ਦੇਣਾ ਸਾਰਿਆਂ ਨੂੰ। ਠੀਕ ਹੈ ਜੀ। ਸਾਂਝੀ ਥਾਂ ਤੇ ਭਰਨਾ, ਸਾਂਝੀ ਥਾਂ ਤੇ ਜੋ ਮਰਜ਼ੀ ਆ ਜਾਏ, ਕਿਸੇ ਨੂੰ ਕੋਈ ਨਾ ਨਹੀਂ। ਜਦੋਂ ਘਰਾਂ 'ਚ ਬਹਿ ਕੇ ਇੱਕ ਬੰਦਾ ਭਰ ਲਿਆਉਂਦਾ ਨਾ ਸਾਰਿਆਂ ਦੇ, ਕਈ ਛੱਡ ਦਿੰਦਾ ਹੈ, ਵੇਖੋ ਤੁਹਾਡੇ ਵਾਸਤੇ ਵੀ ਮੁਸ਼ਕਲ ਹੈ ਤੇ ਸਾਡੇ ਵਾਸਤੇ ਵੀ ਮੁਸ਼ਕਲ ਹੈ, ਆਪਣੇ ਅਫਸਰਾਂ ਲਈ ਵੀ ਮੁਸ਼ਕਲ ਹੈ। ਪਿੱਛੇ ਕਿੰਨੇ ਪ੍ਰੋਬਲਮ ਆਈ ਆਪਾਂ ਨੂੰ ਵੇਖਿਆ ਨਾ। ਕੋਈ ਜਿੱਡਾ ਮਰਜ਼ੀ ਕੋਈ ਵੱਡਾ ਲੀਡਰ ਕੋਈ ਵੀ ਹੈ ਬਈ, ਅਗਲੇ ਨੂੰ ਕਹੋ ਇਸ ਤਾਂ ਸਾਂਝੀ ਥਾਂ ਤੇ ਭਰਨੀ ਹੈ, ਉੱਥੇ ਆ ਜਾਓ, ਆਪਦਾ ਨਾਮ ਦਰਜ ਕਰਾ ਲਓ ਸਾਰੇ ਪਿੰਡ ਦੇ ਸਾਹਮਣੇ ਤੇ ਨਾਲ ਵੀਡੀਓ ਵੀ ਬਣਵਾਓ, ਪਤਾ ਹੋਵੇ ਕੋਈ ਤੁਹਾਡੇ ਤੇ ਐਲੀਗੇਸ਼ਨ ਨਾ ਲਾਵੇ। ਠੀਕ ਹੈ ਨਾ? ਮੈਂ ਤੁਹਾਡੇ ਨਾਲ ਹਾਂ। ਕੋਈ ਕਿਸੇ ਦੀ ਦਿੱਕਤ ਆਉਂਦੀ ਹੈ ਸਾਨੂੰ ਦੱਸੋ, ਆਪਣੇ ਅਫਸਰ ਬੈਠੇ ਨੇ ਇਹਨਾਂ ਨੂੰ ਦੱਸੋ, ਕੰਮ ਸਹੀ ਕਰਨਾ।
ਭਾਈ, ਕਿਸ ਤਰ੍ਹਾਂ ਦੀ ਮੀਟਿੰਗ ਰੱਖੀ ਗਈ ਸੀ, ਡੀਸੀ ਦਫ਼ਤਰ ਪਹੁੰਚੇ ਹੋ ਤੁਸੀਂ?
ਉਹ ਅੱਜ ਬੀਡੀਪੀਓ ਦਫ਼ਤਰ ਫਾਜ਼ਿਲਕਾ ਦੇ ਜਿੰਨੇ ਵੀ ਅਧਿਕਾਰੀ ਨੇ, ਮੁਲਾਜ਼ਮ ਨੇ, ਸਾਡੇ ਮਨਰੇਗਾ ਦੇ ਨੇ ਜਾਂ ਪੰਚਾਇਤ ਡਿਪਾਰਟਮੈਂਟ ਦੇ ਨੇ, ਸੈਕਟਰੀ ਨੇ, ਜੀਆਰਐਸ ਨੇ, ਟੀਏ ਨੇ, ਜੇਈ ਨੇ ਔਰ ਸਾਡੇ ਬੀਡੀਪੀਓ ਸਾਹਿਬ, ਏਪੀਓ ਸਾਹਿਬ, ਸਾਰਿਆਂ ਦੀ ਅੱਜ ਮੀਟਿੰਗ ਬੁਲਾਈ ਗਈ ਸੀ ਔਰ ਪਿੰਡਾਂ ਦੇ ਵਿੱਚ ਵਿਕਾਸ ਦੇ ਕੰਮ ਜੋ ਚੱਲ ਰਹੇ ਨੇ, ਉਹਨਾਂ ਦੇ ਵਿੱਚ ਕੰਮਾਂ ਦੇ ਵਿੱਚ ਤੇਜ਼ੀ ਲਿਆਈ ਜਾਵੇ ਔਰ ਜਿਹੜੇ ਨਵੇਂ ਕੰਮ ਹੋਣ ਵਾਲੇ ਨੇ, ਉਹ ਪਿੰਡਾਂ ਦੇ ਵਿੱਚ ਸਰਵੇ ਕੀਤਾ ਜਾਵੇ, ਕਿਹੜੇ ਕਿਹੜੇ ਕੰਮ ਅਧੂਰੇ ਨੇ, ਉਹਨਾਂ ਨੂੰ ਪੂਰਾ ਕਰਾਉਣ ਲਈ ਸਾਰਾ ਸਰਵੇ ਕਰਕੇ ਸਾਡੇ ਕੋਲ ਲੈ ਕੇ ਆਉਣ ਔਰ ਜਿਹੜਾ ਲੋਕਾਂ ਨੂੰ ਕੋਈ ਖੱਜਲ ਖੁਆਰੀ ਨਾ ਹੋਵੇ, ਜਿਹੜਾ ਲੋਕਾਂ ਦੇ ਕੰਮ ਕੀਤੇ ਜਾਣ ਪਹਿਲ ਦੇ ਆਧਾਰ ਤੇ। ਪਿਛਲੀਆਂ ਸਰਕਾਰਾਂ ਦੇ ਵਿੱਚ ਇਹਨਾਂ ਇਸੇ ਤਰ੍ਹਾਂ ਦੇ ਜਿਹੜੇ ਮੁਲਾਜ਼ਮ ਹੁੰਦੇ ਸੀ, ਉਹਨਾਂ ਨੂੰ ਬਹੁਤ ਸਾਰੀਆਂ ਵੰਗਾਰਾਂ ਜਿਹੜੇ ਪਿਛਲੀਆਂ ਸਰਕਾਰਾਂ ਦੇ ਲੀਡਰ ਪਾਉਂਦੇ ਸੀ। ਤਾਂ ਉਹਨਾਂ ਨਾਲ ਇਹ ਗੱਲ ਕੀਤੀ ਹੈ ਕਿ ਵੇਖੋ, ਸਵਾ ਦੋ ਸਾਲ ਦੀ ਸਰਕਾਰ ਦੇ ਵਿੱਚ ਕਿਸੇ ਵੀ ਸਾਡੇ ਆਪ ਵੱਲੋਂ, ਸਾਡੇ ਬੰਦੇ, ਕਿਸੇ ਵੀ ਵਰਕਰ ਵੱਲੋਂ ਕੋਈ ਵੇਖੋ ਕਿਸੇ ਤਰ੍ਹਾਂ ਦੇ ਕਿਸੇ ਤੇ ਦਬਾਅ ਨਹੀਂ ਪਾਇਆ ਜਾਂਦਾ, ਨਾ ਕੋਈ ਵੰਗਾਰ ਟਾਈਪ ਜਿਹੜਾ ਪਿਛਲੀਆਂ ਸਰਕਾਰਾਂ ਦੇ ਵਿੱਚ ਚੱਲਦਾ ਸੀ, ਉਹ ਇਹੋ ਜਿਹੀ ਕੋਈ ਗੱਲ ਨਹੀਂ। ਤਾਂ ਲੋਕਾਂ ਨੂੰ ਪਰੇਸ਼ਾਨੀ ਨਾ ਹੋਵੇ, ਲੋਕਾਂ ਕੋਲੋਂ ਕਿਸੇ ਕੰਮ ਬਦਲੇ ਕੋਈ ਪੈਸਾ ਨਾ ਮੰਗਿਆ ਜਾਵੇ, ਰਿਸ਼ਵਤ ਨਾ ਮੰਗੀ ਜਾਵੇ। ਜੇ ਕੋਈ ਵੀ ਮਾਮਲਾ ਸਾਡੇ ਸਾਹਮਣੇ ਆਇਆ ਕਿ ਲੋਕਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ, ਤਾਂ ਉਸ ਦੇ ਖਿਲਾਫ ਅਸੀਂ ਸਖਤ ਕਾਰਵਾਈ ਕਰਾਂਗੇ। ਸਖਤ ਹਦਾਇਤਾਂ ਅੱਜ ਜਿਹੜੀਆਂ ਸਾਰੇ ਮੁਲਾਜ਼ਮਾਂ ਨੂੰ ਦਿੱਤੀਆਂ ਗਈਆਂ ਨੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਵੀ ਕੰਮ ਪੈਂਡਿੰਗ ਪਏ ਨੇ, ਜਿਵੇਂ ਕਿ ਕੈਟਲ ਸ਼ੈੱਡ ਨੇ ਪਿੰਡਾਂ ਦੇ ਵਿੱਚ ਜੋ ਲੋਕਾਂ ਦੇ ਬਣੇ ਹੋਏ, ਉਹਨਾਂ ਦੀ ਪੇਮੈਂਟਾਂ ਰਹਿੰਦੀਆਂ ਨੇ, ਜਾਂ ਪਿੰਡਾਂ ਦੇ ਵਿੱਚ ਕੋਈ ਸੜਕਾਂ ਬਣਨ ਵਾਲੀਆਂ ਨੇ, ਸਾਡੇ ਖੇਡ ਗਰਾਊਂਡ ਜਿਹੜੇ ਜਿਨ੍ਹਾਂ ਦਾ ਕੰਮ ਚੱਲ ਰਿਹਾ, ਉਹਨਾਂ ਦੇ ਵਿੱਚ ਕੰਮਾਂ ਦੇ ਵਿੱਚ ਤੇਜ਼ੀ ਲਿਆਈ ਜਾਵੇ, ਜਿਹੜੇ ਸਾਡੇ ਖਾਲੇ ਬਣ ਰਹੇ ਨੇ ਕਿਸਾਨਾਂ ਦੇ, ਉਹਨਾਂ ਕੰਮਾਂ ਦੇ ਵਿੱਚ ਤੇਜ਼ੀ ਲਿਆਈ ਜਾਵੇ। ਤਾਂ ਇਹਨਾਂ ਸਾਰੇ ਮੁੱਦਿਆਂ ਤੇ ਅੱਜ ਜਿਹੜੀ ਮੀਟਿੰਗ ਕੀਤੀ ਸੀ ਅਧਿਕਾਰੀਆਂ ਦੇ ਨਾਲ ਔਰ ਜਲਦੀ ਤੋਂ ਜਲਦੀ ਜਿਹੜੇ ਕੰਮ ਪੂਰੇ ਵਿਕਾਸ ਦੇ ਉਹ ਜਿਹੜੇ ਸਮੇਂ ਦੇ ਵਿੱਚ ਹੋਣੇ ਚਾਹੀਦੇ ਨੇ, ਉਹ ਕੀਤੇ ਜਾਣ ਤੇ ਨਵੇਂ ਕੰਮ ਜਿਹੜੇ ਨੇ, ਉਹਨਾਂ ਸਾਰਿਆਂ ਦੇ ਐਸਟੀਮੇਟ ਲਗਾਏ ਜਾਣ ਤਾਂ ਜੋ ਜਿਹੜੇ ਵਿਕਾਸ ਦੇ ਕੰਮ ਨੇ ਉਹ ਕਰਵਾਏ ਜਾ ਸਕਣ। ਔਰ ਸਪਸ਼ਟ ਮੇਰੀ ਹਦਾਇਤ ਹੈ ਸਾਰੇ ਅਧਿਕਾਰੀਆਂ ਨੂੰ ਕਿ ਕੋਈ ਵੀ ਕਿਸੇ ਤਰ੍ਹਾਂ ਦਾ ਭ੍ਰਸ਼ਟਾਚਾਰ ਬਰਦਾਸ਼ਤ ਨਹੀਂ ਹੋਏਗਾ, ਕਿ ਲੋਕਾਂ ਨੂੰ ਖੱਜਲ ਖੁਆਰ ਕਰਕੇ ਕੋਈ ਰਿਸ਼ਵਤ ਦੀ ਮੰਗ ਕਰੇਗਾ, ਨਾ ਅਸੀਂ ਪਹਿਲਾਂ ਬਖਸ਼ਿਆ ਤੇ ਨਾ ਹੀ ਅੱਗੇ ਬਖਸ਼ਾਂਗੇ। ਇਸ ਗੱਲ ਦਾ ਧਿਆਨ ਖਾਸ ਰੱਖਿਆ ਜਾਵੇ।
ਐਮਐਲਏ ਸਾਹਿਬ, ਇੱਕ ਮਾਮਲਾ ਆਇਆ ਪੱਕਾ ਚਿਸ਼ਤੀ ਦਾ, ਉੱਥੇ ਕੋਈ ਮੋਘੇ ਨੂੰ ਲੈ ਕੇ ਕੋਈ ਹੋਇਆ ਜੀ, ਤੁਸੀਂ ਵੀ ਐਕਸ਼ਨ ਨੂੰ ਅ, ਨਿਰਦੇਸ਼ ਦਿੱਤੇ ਨੇ ਕਾਰਵਾਈ ਕਰਨ ਦੇ, ਕੀ ਮਾਮਲਾ ਕੀ ਸੀ ਜੀ ਉਹ?
ਦੇਖੋ, ਉਹਦੇ ਵਿੱਚ ਸਾਡੇ ਕੋਲ ਜਿਹੜੀ ਹੁਣੇ ਆ ਕੇ ਕਿਸਾਨ ਮਿਲੇ ਸੀਗੇ, ਉਹਨਾਂ ਨੇ ਦੱਸਿਆ ਕਿਸੇ ਨੇ ਕੋਈ ਮੋਗਾ ਤੋੜਿਆ ਹੈ, ਤਾਂ ਮੈਂ ਅਧਿਕਾਰੀਆਂ ਦੀ ਡਿਊਟੀ ਲਗਾਈ ਹੈ ਕਿ ਇਨਕੁਆਇਰੀ ਕਰਕੇ ਜੇ ਕੋਈ ਇਹਦੇ ਵਿੱਚ ਕਿਸੇ ਨੇ ਕੋਈ ਗਲਤ ਕੰਮ ਕੀਤਾ ਹੈ, ਮੋਗਾ ਤੋੜਿਆ ਹੈ, ਇਨਕੁਆਇਰੀ ਕਰਕੇ ਜੇ ਵਾਕਿਆ ਕਿਸੇ ਨੇ ਇਹੋ ਜਿਹਾ ਕੋਈ ਕੰਮ ਕੀਤਾ ਹੈ ਤਾਂ ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਅਧਿਕਾਰੀਆਂ ਨੂੰ ਹਦਾਇਤ ਕਰ ਦਿੱਤੀ ਗਈ ਹੈ ਔਰ ਜਿਹੜੇ ਮੁਲਾਜ਼ਮ ਵਿੱਚ ਕਿਸੇ ਦੀ ਅਣਗਹਿਲੀ ਹੈ, ਉਹਨਾਂ ਨੂੰ ਸਖਤ ਤੋਂ ਸਖਤ ਉਹਨਾਂ ਤੇ ਵੀ ਕਾਰਵਾਈ ਕੀਤੀ ਜਾਵੇ।